Kanchanpreet Kaur ਵਾਲੇ ਮਾਮਲੇ ਤੇ ਜਦੋਂ ਤੁਸੀਂ ਸ਼ੁਰੂ 'ਚ ਹੀ ਕਿਹਾ, ਜਦੋਂ ਪਠਾਨ ਮਾਜਰਾ ਵਾਲਾ ਰੌਲਾ ਪਿਆ, ਤੁਸੀਂ ਉਦੋਂ ਵੀ ਉਹਦਾ ਵਿਰੋਧ ਕੀਤਾ, ਹੁਣ Kanchanpreet Kaur ਵਾਲੇ ਮਾਮਲੇ 'ਚ ਵੀ ਤੁਹਾਨੂੰ ਕਿਉਂ ਲੱਗਦਾ ਵੀ ਉਹ ਵਿਰੋਧ ਹੋਣੇ ਚਾਹੀਦੇ? ਕਿਉਂਕਿ ਉਹਨਾਂ ਤੇ ਦੋਸ਼ ਲੱਗ ਰਹੇ ਕਿ ਗੈਂਗਸਟਰਾਂ ਵਾਲਾ ਜਿਹੜਾ ਇਹ ਕਲਚਰ ਆ, ਇਹ ਅਕਾਲੀ ਦਲ ਲੈ ਕੇ ਆਇਆ, ਹੁਣ ਤੁਸੀਂ ਕਿਉਂ ਉਹਦਾ ਵਿਰੋਧ ਕਰ ਰਹੇ ਹੋ?
ਦੇਖੋ, ਗੱਲ ਇਹ ਆ ਕਿ ਜੇ ਤੁਸੀਂ ਮੇਰਾ ਪਿਛਲੇ ਤੀਹ ਸਾਲ ਦਾ ਟਰੈਕ ਰਿਕਾਰਡ ਦੇਖੋ, ਮੇਰੀ ਪੋਲਿਟਿਕਸ ਦਾ, ਮੇਰੀ ਵਿਚਾਰਧਾਰਾ ਕਹਿ ਲਓ, ਮੇਰਾ ਸੋਚਣ ਦਾ ਨਜ਼ਰੀਆ ਕਹਿ ਲਓ, ਮੈਂ ਹਰ ਉਸ ਵਿਅਕਤੀ ਦਾ ਦੀ ਸਪੋਰਟ ਕੀਤੀ ਜਿਹਦੇ ਨਾਲ ਤਸ਼ੱਦਦ ਤੇ ਜ਼ੁਲਮ ਹੁੰਦਾ ਹੋਵੇ, ਉਹ ਚਾਹੇ ਭਾਨਾ ਹੋਵੇ, ਉਹ ਚਾਹੇ ਮਾਲਵਿੰਦਰ ਸਿੰਘ ਮਾਲੀ ਹੋਵੇ, ਉਹ ਚਾਹੇ ਲੱਖਾ ਸਿਧਾਣਾ ਹੋਵੇ, ਉਹ ਚਾਹੇ ਮੇਰੀ ਪਾਰਟੀ ਦੇ ਹੋਣ, ਉਹ ਚਾਹੇ ਮੇਰੀ ਪਾਰਟੀ ਤੋਂ ਬਾਹਰ ਦੇ ਹੋਣ, ਕਿਉਂਕਿ ਮੇਰੀ ਅਪਬ੍ਰਿੰਗਿੰਗ ਜਿਹੜੀ ਆ, ਮੈਨੂੰ ਸਿਖਾਇਆ ਗਿਆ ਕਿ ਕਿਸੇ ਤੇ ਵੀ ਜਦੋਂ ਕੋਈ ਜ਼ੁਲਮ ਹੁੰਦਾ ਉਹਨੂੰ ਮੂਕ ਦਰਸ਼ਕ ਬਣ ਕੇ ਨਹੀਂ ਦੇਖਣਾ, ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਦੱਸਿਆ ਵਾ।
ਜੀ, ਹੂੰ ਹੂੰ ਜੀ ਜੀ।
ਸੋ ਇਸ ਗੱਲ ਨੂੰ ਭਾਵੇਂ ਕੋਈ ਜਿਵੇਂ ਮਰਜ਼ੀ ਲੈ ਲੇ, ਔਰ ਖਾਸ ਤੌਰ ਤੇ ਕੰਚਨਪ੍ਰੀਤ ਦਾ, because ਉਹ ਇੱਕ ਕਦਮ ਹੋਰ ਅੱਗੇ ਜਾ ਕੇ ਬਦਲਾਖੋਰੀ ਦੀ ਸ਼ਿਕਾਰ ਇੱਕ ਔਰਤ ਹੋ ਰਹੀ ਹੈ।
ਹੂੰ
ਕੀ ਸਾਡੇ ਸਮਾਜ ਵਿੱਚ ਔਰਤਾਂ ਨਾਲ ਬਦਲਾ ਲੈਣਾ ਕੀ ਮੁਨਾਸਬ ਸਮਝਿਆ ਗਿਆ ਵਾ?
ਹੂੰ
ਔਰ ਉਹਨੇ ਇੱਕ ਇਲੈਕਸ਼ਨ ਲੜੀ ਆ, ਉਸਦੀ ਮਦਰ ਨੇ ਇਲੈਕਸ਼ਨ ਲੜੀ ਆ, ਉਹਨਾਂ ਨੇ ਕੈਂਪੇਨ ਕੀਤਾ ਵਾ ਔਰ ਉਹਦੇ ਚ ਉਹਨਾਂ ਨੂੰ ਰਿਸਪੈਕਟੇਬਲ ਵੋਟ ਸ਼ੇਅਰ ਮਿਲਿਆ ਵਾ।
ਜੀ।
ਹੁਣ ਹਰ ਇੱਕ ਨੂੰ ਗੈਂਗਸਟਰ ਦੇ ਨਾਲ ਜੋੜੀ ਜਾਣਾ, ਜਿਹੜੀਆਂ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਕਈ ਵਾਰ ਤਸਵੀਰਾਂ ਆਉਂਦੀਆਂ ਗੈਂਗਸਟਰਸ ਨਾਲ, ਕਈ ਵਾਰ ਤਾਲੁਕਾਤ ਸ਼ੋਅ ਹੁੰਦੇ ਨੇ, ਜਾਂ ਇਸ ਤੋਂ ਇਲਾਵਾ ਹੋਰ ਬੜੇ ਇਲਜ਼ਾਮ ਲੱਗਦੇ ਨੇ, ਉਹਦੇ ਤੇ ਤਾਂ ਕਦੀ ਕੋਈ ਬੋਲਿਆ ਨਹੀਂਗਾ।
ਜੀ।
ਸੋ ਮੇਰਾ ਮੈਂ ਭਾਵਾਂ ਕਾਂਗਰਸ 'ਚ ਔਰ ਭਾਵਾਂ ਉਹ ਅਕਾਲੀ ਦਲ ਦੀ ਕੈਂਡੀਡੇਟ ਦੀ ਲੜਕੀ ਆ, ਪਰ ਮੈਂ ਬਤੌਰ ਇੱਕ ਇਨਸਾਨ ਉਸ ਦਾ ਵਿਰੋਧ ਕੀਤਾ। ਔਰ ਜਿਹੜਾ ਹੁਣ ਤੁਸੀਂ ਦੇਖੋ ਨਾ ਕਿ ਇਕੱਲੇ ਮੇਰੇ ਵਿਰੋਧ ਦੀ ਗੱਲ ਨਹੀਂ, ਅਦਾਲਤਾਂ ਅਪਹੋਲਡ ਕਰ ਰਹੀਆਂ ਨੇ ਕਿ ਅਦਾਲਤਾਂ ਕਹਿ ਰਹੀਆਂ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ।
ਜੀ
ਕੰਚਨਪ੍ਰੀਤ ਨੂੰ ਪਹਿਲਾਂ ਤਿੰਨ ਚਾਰ ਮੁਕੱਦਮਿਆਂ 'ਚ ਇੰਪਲੀਕੇਟ ਕੀਤਾ, ਉਸ ਨੂੰ ਇੱਕ ਕਿਸਮ ਦੀ ਪ੍ਰੀ ਅਰੈਸਟ ਬੇਲ ਮਿਲ ਗਈ, ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਜਾਂਦੀ ਆ ਤੇ ਪੁਲਿਸ ਚਲਾਕੀ ਦੇ ਨਾਲ, ਇਹਨੂੰ ਚਲਾਕੀ ਕਹਿੰਦੇ ਨੇ, ਬੇਈਮਾਨੀ ਕਹਿੰਦੇ ਆ, ਕਿ ਤੁਸੀਂ ਕਿਸੇ ਨੂੰ ਸੱਦਿਆ ਕਿ ਇਨਵੈਸਟੀਗੇਸ਼ਨ ਜੁਆਇਨ ਕਰੋ, ਮੁੜ ਕੇ ਉੱਥੇ ਬਿਠਾ ਲਿਆ, ਤੈਨੂੰ ਅਰੈਸਟ ਕਰ ਲਿਆ।
ਹੂੰ ਜੀ, ਹੂੰ
ਫਿਰ ਹਾਈ ਕੋਰਟ ਦੀ ਮੁਦਾਖਲਤ ਆਉਂਦੀ ਵਿੱਚ, ਫਿਰ ਤਰਨ ਤਾਰਨ ਦੀ ਕੋਰਟ ਚਾਰ ਵਜੇ ਤੜਕੇ ਫੈਸਲਾ ਸੁਣਾਉਂਦੀ, ਉਹਨੂੰ ਛੁਡਵਾਉਂਦੀ ਆ।
ਹੂੰ
that means judiciary ਨੇ ਉਹੀ ਪੁਆਇੰਟ ਅਪਹੋਲਡ ਕੀਤਾ ਜੋ ਮੈਂ ਗੱਲ ਕਹਿ ਰਿਹਾ ਵਾਂ।
ਹੂੰ
ਔਰ ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਬਦਲਾਖੋਰੀ ਨੂੰ ਹੁਣ ਤੁਸੀਂ ਔਰਤਾਂ ਤੱਕ ਲੈ ਗਏ ਹੋ, ਇਹ ਤਾਂ ਸਾਡੇ ਸਮਾਜ ਤੇ ਸਾਡੇ ਕਲਚਰ ਵਿੱਚ ਹੀ ਨਹੀਂਗਾ।
ਜੀ।
ਕੱਲ ਨੂੰ ਸਮਾਂ ਬਦਲੇਗਾ ਤੇ ਜੇ ਇਹੀ ਗੱਲ ਇੱਕ ਵਾਰੀ ਅੱਖਾਂ ਬੰਦ ਕਰਕੇ ਸੋਚ ਕੇ ਦੇਖੋ, ਜੇ ਤੁਹਾਡੀਆਂ ਔਰਤਾਂ ਦੇ ਨਾਲ ਕੁਝ ਕਰਦਾ ਹੋਵੇ ਤਾਂ ਕੀ ਉਹ ਚੰਗਾ ਲੱਗੇਗਾ, ਕੀ ਇਹ ਖੁਸ਼ ਹੋਣਗੇ?
ਹੂੰ
ਤਾਂ ਕਰਕੇ ਮੈਂ ਵਿਰੋਧ ਕੀਤਾ ਵਾ। ਔਰ ਮੈਂ ਫਿਰ ਦੁਬਾਰਾ ਕਹਿ ਦਿੰਦਾ ਕਿ ਮੈਂ ਹਰ ਕਿਸਮ ਦੇ ਇਨਜਸਟਿਸ ਦਾ, ਮੈਂ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ, ਮੈਨੂੰ ਬੇਅਦਬੀਆਂ ਦਾ ਜਦੋਂ ਮਸਲਾ ਉੱਠਿਆ, ਆਹੀ ਜਿਹੜੇ ਐਮਐਲਏ ਹੁਣ ਇਹਨਾਂ ਚੋਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ, ਇਹ ਮੈਨੂੰ ਰੋਕਦੇ ਸੀਗੇ ਜੀ ਇਹ ਤਾਂ ਧਾਰਮਿਕ ਮਸਲਾ ਜੀ, ਆਪਾਂ ਇੱਕ ਸੈਕੂਲਰ ਪਾਰਟੀ ਆ ਜੀ।
ਜੀ, ਜੀ
ਮੈਂ ਕਿਹਾ ਨਾ, ਜੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਆ ਤੇ ਜੇ ਆਪਾਂ ਉਹਦੇ ਵਾਸਤੇ ਵੀ ਇੱਕ ਚੁੱਪ ਕਰਕੇ ਬੈਠੇ ਰਹਿਣਾ ਤਾਂ ਫਿਰ ਆਪਣੀ ਪੋਲਿਟਿਕਸ ਵਿੱਚ ਆਉਣ ਦਾ ਕੋਈ ਮਤਲਬ ਨਹੀਂਗਾ।
ਹੂੰ
So that was that was also ਇੱਕ ਵਨ ਕਾਈਂਡ ਆਫ ਇਨਜਸਟਿਸ, ਤਾਂ ਕਰਕੇ ਮੈਂ ਵਿਰੋਧ ਕੀਤਾ ਜੀ।
ਜੀ ਪਰ ਉਸੇ ਦੌਰਾਨ ਕਾਫੀ ਚੀਜ਼ਾਂ ਆਈਆਂ ਜੀ ਕਿ ਗਰੁੱਪਿਜ਼ਮ ਸੀਗਾ, ਗੈਂਗਸਟਰਾਂ ਦੀ ਮੁੱਠਭੇੜ ਦੀ ਰੌਲੇ, ਹਰਮੀਤ ਸਿੰਘ ਸੰਧੂ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਸਬੰਧ ਗੈਂਗਸਟਰਾਂ ਨਾਲ ਤਾਂ ਸਾਹਮਣੇ ਆਇਆ ਜੀ, ਇਹ ਰੌਲੇ ਪਏ, ਮੀਡੀਆ ਦੇ ਵਿੱਚ ਵੀ ਖਬਰਾਂ ਆਈਆਂ। ਉਦੋਂ ਉਹਨਾਂ ਦੀ ਉਹਨਾਂ ਦੀ ਭੂਮਿਕਾ ਨੂੰ ਸ਼ੱਕੀ ਰੂਪ 'ਚ ਨਹੀਂ ਦੇਖਦੇ ਤੁਸੀਂ?
ਦੇਖੋ, ਜਿਹੜਾ ਉਹਦਾ ਉਹ ਹਸਬੈਂਡ ਆ ਜਿਹੜਾ ਬਾਹਰ ਕਿਤੇ ਵਿਦੇਸ਼ ਬੈਠਾ, ਉਹਦੇ ਤੇ ਕੇਸ ਰਜਿਸਟਰ ਹੈਗੇ ਨੇ।
ਹੂੰ
ਤੁਸੀਂ ਜੀਤ ਸੱਦ ਕੇ ਫੜੋ ਉਹਨੂੰ, ਸਾਡੇ ਵੱਲੋਂ ਐਕਸਟ੍ਰੈਡੀਸ਼ਨ ਪ੍ਰੋਸੀਡਿੰਗ ਚਲਾ ਲਓ, ਉਹਨੂੰ ਅਮਰੀਕਾ ਕੈਨੇਡਾ ਜਿੱਥੇ ਬੈਠਾ ਲਿਆ ਕੇ ਉਹਦੀ ਟ੍ਰਾਇਲ ਕਰੋ।
ਹੂੰ
ਔਰਤਾਂ ਦਾ ਕੀ ਰੋਲ ਹੈ ਇਹਦੇ ਵਿੱਚ, ਸਮਝਾਓ ਮੈਨੂੰ। ਉਹਦੀ ਮਦਰ ਜਾਂ ਉਸ ਲੜਕੀ ਦਾ ਕੀ ਰੋਲ ਹੈਗਾ ਵਾ?
ਕਹਿੰਦੇ ਵੋਟਾਂ 'ਚ ਉਹਨਾਂ ਨੇ ਵੀ ਵਰਤਿਆ, ਉਹਦਾ ਪ੍ਰਭਾਵ ਵਰਤਿਆ, ਕਈ ਥਾਵਾਂ ਤੇ ਬੂਥ ਹੀ ਨਹੀਂ ਲੱਗੇ, ਹੋਰ ਕੱਲੇ ਅਕਾਲੀ ਦਲ ਦੇ ਲੱਗੇ।
ਤੇ ਫਿਰ ਅਦਾਲਤ ਨੇ ਉਹਨੂੰ ਚਾਰ ਵਜੇ ਛੱਡਿਆ ਕਿਉਂ ਆ?
ਹੂੰ
ਇਹ ਸਾਰਾ ਕੁਝ ਤਾਂ ਪੁਲਿਸ ਨੇ, ਇਹਨਾਂ ਨੇ ਸਰਕਾਰੀ ਵਕੀਲ ਚੰਡੀਗੜ੍ਹੋਂ ਲੈ ਕੇ ਆਏ ਕੱਲ ਤਰਨਤਾਰਨ।
ਹੂੰ
ਅਕਸਰ ਅਦਾਲਤ ਨੇ ਉਹਨਾਂ ਦੀ ਦਲੀਲ ਸੁਣੀ ਹੋਣੀ ਨਾ, ਕਿਉਂਕਿ ਜਿਹੜੀ ਬੀਐਨਐਸ ਦੀ ਇੱਕ ਸੌ ਗਿਆਰਾਂ ਸੈਕਸ਼ਨ ਲਾਈ ਆ, ਉਹਦੇ ਚੋਂ ਕਹਿੰਦੇ ਕਿ ਜਿਹੜਾ ਆਦਮੀ ਨੂੰ ਤੁਸੀਂ ਇੱਕ ਸੌ ਗਿਆਰਾਂ ਚ ਗ੍ਰਿਫਤਾਰ ਕਰਨਾ, ਉਹਦੇ ਖਿਲਾਫ ਹੀਨੀਅਸ ਕ੍ਰਾਈਮਸ ਦੇ ਪਹਿਲਾਂ ਪਰਚੇ ਦਰਜ, ਟਰੈਕ ਰਿਕਾਰਡ ਹੋਣਾ ਚਾਹੀਦਾ, ਤੇ ਲੜਕੀ ਦੇ ਖਿਲਾਫ ਤਾਂ ਕੋਈ ਹੈ ਹੀ ਨਹੀਂ ਸੀਗਾ।
ਜੀ ਹੂੰ।